ਸਿੱਖਿਆ ਦਿੱਤੀ ਹੈ ਸਾਰਿਆਂ ਵਾਸਤੇ, ਖੱਤਰੀ ਬ੍ਰਾਹਮਣ ਸ਼ੂਦ ਵੈਸ਼, ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰੂ ਪਿਆਰਿਓ, ਸਾਡਾ ਜਨਮ ਹੋਇਆ, ਦਿਮਾਗ ਰੱਬ ਨੇ ਸਾਨੂੰ ਦਿੱਤਾ ਹੈ। ਇੱਕ ਇੱਕ ਹੱਥ ਦੇ ਵਿੱਚ ਨਸ਼ਾ ਹੈ, ਇੱਕ ਹੱਥ ਦੇ ਵਿੱਚ ਅੰਮ੍ਰਿਤ ਹੈ। ਡਿਪੈਂਡ ਬੰਦੇ ਉੱਤੇ ਕਰਦਾ ਵੀ ਇਹਨੇ ਨਸ਼ਾ ਖਾਣਾ ਹੈ, ਨਸ਼ਾ ਖਾ ਕੇ ਆਪਣੀ ਜਾਨ ਖਰਾਬ ਕਰਨੀ ਹੈ, ਆਪਣਾ ਸਰੀਰ ਖਰਾਬ ਕਰਨਾ ਹੈ, ਕਿ ਅੰਮ੍ਰਿਤ ਪੀ ਕੇ ਇਸ ਸਰੀਰ ਨੂੰ ਸਫਲਿਆ ਕਰਨਾ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੀ ਕੀ ਕੁਛ ਲਾਤ, ਹਾਥ ਦੀਪ ਕੂਏ ਪਰੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਵਿੱਚ ਸਮਝਾ ਦਿੱਤਾ ਕਿ ਮਨ ਜਾਣਦਾ। ਤੁਸੀਂ ਕਈ ਵਾਰ ਦੇਖੋਗੇ, ਬੰਦਾ ਜੇ ਕੋਈ ਮਾੜਾ ਕਰਮ ਕਰਨ ਲੱਗਿਆ ਹੈ ਨਾ ਪਿਆਰਿਓ, ਇੱਕ ਵਾਰ ਉਹਦਾ ਮਨ ਜ਼ਰੂਰ ਕਵੇਗਾ ਵੀ ਇਹ ਮਾੜਾ ਕੰਮ ਹੈ, ਇਹਨੂੰ ਤੂੰ ਨਾ ਕਰ। ਇੱਕ ਵਾਰ ਮਨ ਦੇ ਅੰਦਰੋਂ ਆਵਾਜ਼ ਜ਼ਰੂਰ ਆਏਗੀ। ਤੇ ਜੇ ਬੰਦਾ ਕਰ ਲਵੇ, ਬਾਅਦ ਵਿੱਚ ਪਾਪ ਕਰ ਲਵੇ, ਅਪਰਾਧ ਕਰ ਲਵੇ, ਤੇ ਦੁਨਿਆਵੀ ਅਦਾਲਤਾਂ ਜਿਹੜੀਆਂ ਨੇ ਉਹਨੂੰ ਸਜ਼ਾ ਸੁਣਾਉਂਦੀਆਂ ਨੇ। ਇਸੇ ਤਰੀਕੇ ਦੇ ਨਾਲ ਗੁਰੂ ਦੇ ਦਰ ਤੇ ਵੀ ਉਹ ਬੰਦਾ ਪ੍ਰਵਾਨ ਹੈ ਪਿਆਰਿਓ, ਜਿਹੜਾ ਆਪਣੇ ਕਰਮਾਂ ਨੂੰ, ਆਪਣੀ ਕਿਸਮਤ ਨੂੰ, ਆਪਣੇ ਸਰੀਰ ਨੂੰ ਆਪਣੇ ਗੁਰੂ ਦੇ ਅਕੋਰਡਿੰਗ ਚਲਾਉਂਦਾ।